ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਹ ਅਗਲੀ ਪੇਸ਼ਕਸ਼ ਲੈ ਕੇ ਤੁਹਾਡੇ ਸਾਰਿਆਂ ਸਾਹਮਣੇ ਹਾਜ਼ਰ ਹਾਂ। ਇੱਕ ਵਾਰ ਫੇਰ ਜੰਗ ਦੇ ਘੁੱਗੂ ਬੋਲਣ ਲੱਗ ਪਏ। ਕੀ ਕੁਝ ਵੱਡਾ ਹੋਵੇਗਾ ਜਾਂ ਵੱਡਾ ਹੋਣ ਜਾ ਰਿਹਾ ਹੈ? ਸਭ ਦੇ ਜ਼ਿਹਨ ਵਿੱਚ ਇੱਕ ਹੀ ਸਵਾਲ ਲਗਾਤਾਰ ਚੱਲ ਰਿਹਾ ਹੈ। ਜੇ ਦਿਮਾਗ ਕਿਸੇ ਹੋਰ ਪਾਸੇ ਜਾਣ ਦੀ ਕੋਸ਼ਿਸ਼ ਵੀ ਕਰੇ ਤਾਂ ਟੀਵੀ ਵਾਲੇ ਜਿਹੜੇ ਨੇ ਉਹ ਜਾਣ ਨਹੀਂ ਦਿੰਦੇ। ਹਰ ਚੈਨਲ ਤੇ ਲਗਾਤਾਰ ਇਹੀ ਦਿਖਾਇਆ ਜਾ ਰਿਹਾ ਹੈ ਕਿ ਭਾਰਤ ਸਰਕਾਰ ਕੀ ਕੀ ਕਰ ਸਕਦੀ ਹੈ। 1 ਤੋਂ ਲੈ ਕੇ 7, 8, 9 ਕੀ ਕੀ ਆਪਸ਼ਨਾਂ ਜਿਹੜੀਆਂ ਨੇ ਸਰਕਾਰ ਕੋਲ ਹਨ, ਕਿੱਥੋਂ ਤੱਕ ਜਾ ਸਕਦੀ ਹੈ ਫੌਜ, ਕੀ ਕਰ ਸਕਦੀ ਹੈ, ਇਹ ਸਾਰਾ ਕੁਝ ਲਗਾਤਾਰ ਦਿਖਾਇਆ ਜਾ ਰਿਹਾ ਹੈ। ਪਤਾ ਨਹੀਂ ਫੌਜ ਨੂੰ ਇਸ ਦੀ ਕੋਈ ਜਾਣਕਾਰੀ ਹੈ ਵੀ ਜਾਂ ਨਹੀਂ ਕਿ ਉਹਨਾਂ ਕੋਲ ਇੰਨੀਆਂ ਆਪਸ਼ਨਾਂ ਹੈਗੀਆਂ ਨੇ, ਉਹ ਕੀ ਕੀ ਕਰ ਸਕਦੇ ਨੇ, ਲੇਕਿਨ ਟੀਵੀ ਚੈਨਲਾਂ ਤੇ ਜਿਹੜੇ ਐਂਕਰ ਨੇ ਉਹਨਾਂ ਨੂੰ ਸਾਰੀਆਂ ਆਪਸ਼ਨਾਂ ਦਾ ਲੱਗਦਾ ਹੈ ਪਤਾ ਹੈ। ਖੈਰ, ਸਰਕਾਰ ਚਾਹੇ ਜਾਂ ਨਾ, ਪਰ ਇਸ ਵਾਰ ਲੋਕ ਜ਼ਰੂਰ ਇੱਕ ਪ੍ਰੈਸ਼ਰ ਸਰਕਾਰ ਦੇ ਉੱਪਰ ਬਣਾ ਰਹੇ ਨੇ ਕਿ ਇਸ ਵਾਰ ਆਰ ਪਾਰ ਦੀ ਜਿਹੜੀ ਹੈ ਉਹ ਲੜਾਈ ਹੋਣੀ ਚਾਹੀਦੀ ਹੈ ਜਾਂ ਕਿ ਆਰ ਪਾਰ ਦਾ ਫੈਸਲਾ ਜਿਹੜਾ ਉਹ ਹੋਣਾ ਚਾਹੀਦਾ ਹੈ। ਇਸ ਦਾ ਅਸਰ ਪੰਜਾਬ ਦੇ ਵਿੱਚ ਵੀ ਦਿਸਣ ਲੱਗ ਪਿਆ ਹੈ ਕਿ ਤਿਆਰੀ ਜ਼ਰੂਰ ਚੱਲ ਰਹੀ ਹੈ। ਕਿਸੇ ਨਾ ਕਿਸੇ ਵੱਡੀ ਘਟਨਾ ਤੋਂ ਪਹਿਲਾਂ ਜੋ ਜੋ ਇਹਤਿਆਤ ਵਰਤੇ ਜਾਣੇ ਚਾਹੀਦੇ ਨੇ, ਉਹ ਵਰਤੇ ਜਾ ਰਹੇ। ਪੰਜਾਬ ਦੇ ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਦੀਆਂ ਜ਼ਮੀਨਾਂ ਪਾਕਿਸਤਾਨ ਨਾਲ ਸਰਹੱਦ ਤੇ ਲੱਗੀ ਕੰਡਿਆਲੀ ਤਾਰ ਤੋਂ ਪਾਰ ਹਨ, ਉਹਨਾਂ ਨੂੰ ਕਹਿ ਦਿੱਤਾ ਗਿਆ ਹੈ ਕਿ ਆਪਣਾ ਕੰਮ ਇੱਕ ਦੋ ਦਿਨਾਂ ਵਿੱਚ ਨਿਬੇੜ ਲੈਣ, ਨਹੀਂ ਤਾਂ BSF ਗੇਟਾਂ ਨੂੰ ਪੱਕੇ ਤੌਰ ਤੇ ਬੰਦ ਕਰ ਸਕਦੀ ਹੈ, ਇਹ ਕਿਹਾ ਜਾ ਰਿਹਾ ਹੈ। ਕਣਕ ਵੱਢਣ ਦਾ ਕੰਮ ਤਾਂ ਲਗਭਗ ਪੂਰਾ ਹੋ ਹੀ ਗਿਆ ਹੈ, ਪਰ ਤੂੜੀ ਬਣਾਉਣ ਦਾ ਕੰਮ ਹਜੇ ਬਾਕੀ ਹੈ। ਅਟਾਰੀ border ਦੇ ਨਾਲ ਲੱਗਦੇ ਪਿੰਡਾਂ ਦੇ ਗੁਰੂ ਘਰਾਂ ਵਿੱਚੋਂ ਸਪੀਕਰਾਂ ਤੋਂ ਇਹ ਬੋਲਿਆ ਜਾ ਰਿਹਾ ਹੈ ਕਿ BSF ਵੱਲੋਂ ਇਹ ਕਿਹਾ ਗਿਆ ਹੈ ਕਿ ਤੂੜੀ ਦਾ ਕੰਮ ਅਗਲੇ 2 ਦਿਨਾਂ ਵਿੱਚ ਨੇਪਰੇ ਚਾੜ੍ਹ ਲਿਆ ਜਾਵੇ। ਭਾਵੇਂ ਸਪੀਕਰਾਂ ਦੇ ਵਿੱਚ BSF ਦੇ ਆਰਡਰ ਦਾ ਹਵਾਲਾ ਦਿੱਤਾ ਜਾ ਰਿਹਾ ਹੈ, ਪਰ ਸਰਕਾਰੀ ਤੌਰ ਤੇ ਇਹੋ ਜਿਹਾ ਕੋਈ ਵੀ ਆਰਡਰ ਉਹ ਜਾਰੀ ਨਹੀਂ ਕੀਤਾ ਗਿਆ ਹੈ। ਪੰਜਾਬ ਦਾ ਪਾਕਿਸਤਾਨ ਦੇ ਨਾਲ 553 ਕਿਲੋਮੀਟਰ ਲੰਬਾ ਜਿਹੜਾ ਅੰਤਰਰਾਸ਼ਟਰੀ border ਹੈ ਅਤੇ 1871 ਅਜਿਹੇ ਪਿੰਡ ਹਨ ਜਿਨ੍ਹਾਂ ਨੂੰ ਸਰਕਾਰੀ ਤੌਰ ਤੇ ਸਰਹੱਦੀ ਪਿੰਡ ਐਲਾਨਿਆ ਗਿਆ ਹੈ। ਇਹਨਾਂ ਪਿੰਡਾਂ ਦੇ ਕਿਸਾਨਾਂ ਨੂੰ ਪਹਿਲਾਂ BSF ਤੋਂ ਆਗਿਆ ਲੈਣੀ ਪੈਂਦੀ ਹੈ ਕਿ ਜੇ ਇਹਨਾਂ ਨੇ ਤਾਰ ਤੋਂ ਦੂਜੇ ਪਾਸੇ ਪੈਂਦੇ ਆਪਣੇ ਖੇਤਾਂ ਦੇ ਵਿੱਚ ਕੋਈ ਵੀ ਕੰਮ ਕਰਨਾ ਹੁੰਦਾ ਹੈ, ਚਾਹੇ ਉਹ ਬੀਜਣਾ, ਚਾਹੇ ਉਹ ਵੱਢਣਾ, ਕੋਈ ਵੀ ਕੰਮ ਕਰਨਾ ਹੁੰਦਾ ਤਾਂ ਪਹਿਲਾਂ ਇਹਨਾਂ ਨੂੰ ਪਰਮਿਸ਼ਨ BSF ਤੋਂ ਲੈਣੀ ਪੈਂਦੀ ਹੈ।
ਇਹ ਕੰਡਿਆਲੀ ਤਾਰ ਤੇ BSF ਦੀਆਂ ਚੌਂਕੀਆਂ ਦੇ ਵਿੱਚ ਕਈ ਗੇਟ ਬਣੇ ਹੋਏ ਹਨ ਤੇ ਉਹਨਾਂ ਗੇਟਾਂ ਦੇ ਵਿੱਚੋਂ ਹੀ BSF ਵੱਲੋਂ ਮਿੱਥੇ ਸਮੇਂ ਤੇ ਉਹਨਾਂ ਨੂੰ ਖੋਲ੍ਹਿਆ ਜਾਂਦਾ ਹੈ। ਉਹਦਾ ਨਿਯਤ ਟਾਈਮ ਹੈ ਕਿ ਇੰਨੇ ਵਜੇ ਖੋਲ੍ਹਣਾ ਹੈ ਤੇ ਇੰਨੇ ਵਜੇ ਉਹਨਾਂ ਗੇਟਾਂ ਨੂੰ ਬੰਦ ਕਰਨਾ ਹੈ। ਇਸ ਤੋਂ ਬਾਵਜੂਦ ਕਿਸਾਨਾਂ ਦੇ ਨਾਲ BSF ਦੇ ਜਵਾਨਾਂ ਦੀ ਡਿਊਟੀ ਵੀ ਲਾਈ ਜਾਂਦੀ ਹੈ ਤੇ ਉਹ ਨਾਲ ਜਾਂਦੇ ਨੇ ਕਿਸਾਨਾਂ ਦੇ ਉਹਨਾਂ ਦੇ ਖੇਤਾਂ ਵਿੱਚ ਤਾਂ ਕਿ ਨਜ਼ਰ ਰੱਖੀ ਜਾ ਸਕੇ। ਤੇ ਇਹਨਾਂ ਲੋਕਾਂ ਨੂੰ ਕਿਸਾਨ ਗਾਰਡ ਵੀ ਕਿਹਾ ਜਾਂਦਾ ਹੈ, ਜਿਹੜੇ BSF ਦੇ ਜਵਾਨ ਉਹਨਾਂ ਦੇ ਨਾਲ ਜਾਂਦੇ। ਇਸੇ ਹਫਤੇ ਅਜਿਹੇ ਹੀ ਇੱਕ ਜਵਾਨ ਨੂੰ ਪਾਕਿਸਤਾਨ ਦੇ ਰੇਂਜਰਾਂ ਨੇ ਫੜ ਵੀ ਲਿਆ ਸੀ, ਜਦੋਂ ਉਹ ਕਿਸਾਨਾਂ ਦੇ ਨਾਲ ਡਿਊਟੀ ਕਰਦਾ ਜ਼ਿਆਦਾ ਗਰਮੀ ਹੋਣ ਕਰਕੇ ਛਾਂ ਲੱਭਦਾ ਜਾਂ ਛਾਂ ਹੇਠ ਬੈਠਣ ਦੇ ਚੱਕਰ ਦੇ ਵਿੱਚ ਉਹ ਪਾਕਿਸਤਾਨ ਕ੍ਰਾਸ ਕਰ ਗਿਆ ਤੇ ਉੱਥੇ ਇੱਕ ਦਰਖਤ ਦੇ ਥੱਲੇ ਬੈਠ ਕੇ ਆਰਾਮ ਕਰਨ ਲੱਗ ਗਿਆ। ਉਹਨੂੰ ਇਸ ਚੀਜ਼ ਦਾ ਅੰਦਾਜ਼ਾ ਨਹੀਂ ਸੀ ਕਿ ਉਹ ਬਾਉਂਡਰੀ ਕ੍ਰਾਸ ਕਰ ਗਿਆ ਹੈ, ਹੁਣ ਉਹ ਪਾਕਿਸਤਾਨ ਚਲਿਆ ਗਿਆ ਹੈ, ਕਿਉਂਕਿ ਉਹਦੀ ਪੋਸਟਿੰਗ ਨਵੀਂ-ਨਵੀਂ ਹੋਈ ਸੀ ਤੇ ਉਹਨੂੰ ਉੱਥੇ ਫੜ ਲਿਆ ਗਿਆ ਸੀ। ਤਿੰਨ ਫਲੈਗ ਮੀਟਿੰਗਾਂ ਹੋ ਚੁੱਕੀਆਂ ਨੇ BSF ਅਤੇ ਰੇਂਜਰਾਂ ਦੇ ਵਿਚਕਾਰ, ਲੇਕਿਨ ਹਜੇ ਵੀ ਜਵਾਨ ਨੂੰ ਛੱਡਿਆ ਨਹੀਂ ਗਿਆ ਹੈ। 2016 ਵਿੱਚ ਵੀ ਜਦੋਂ ਭਾਰਤ ਨੇ ਸਰਜੀਕਲ ਸਟ੍ਰਾਈਕ ਕੀਤੀਆਂ ਸਨ ਤਾਂ ਪਾਕਿਸਤਾਨ ਦੇ ਅੰਦਰ ਜਾ ਕੇ ਜਿਹੜਾ ਹੈ ਐਕਸ਼ਨ ਲਿਆ ਗਿਆ ਸੀ, ਤਾਂ ਵੀ ਉਦੋਂ ਇਹਨਾਂ ਪਿੰਡਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਖਾਲੀ ਕਰਨ ਦੇ ਲਈ ਕਿਹਾ ਗਿਆ ਸੀ ਕਿ ਆਪਣੇ ਘਰ ਖਾਲੀ ਕਰ ਦਿਓ। ਪਾਕਿਸਤਾਨ ਸਰਹੱਦ ਤੋਂ 10 ਕਿਲੋਮੀਟਰ ਦੇ ਅੰਦਰ ਪੈਂਦੇ ਪੈਂਦੇ ਜਿੰਨੇ ਵੀ ਪਿੰਡ ਸੀ, ਉਹ BSF ਵੱਲੋਂ ਖਾਲੀ ਕਰਾ ਲਏ ਗਏ ਸਨ। ਉਸ ਸਮੇਂ ਵੀ ਸਰਪੰਚਾਂ ਦੀ ਮਦਦ ਦੇ ਨਾਲ ਪਿੰਡਾਂ ਦੇ ਗੁਰੂ ਘਰਾਂ ਤੋਂ ਹੀ ਅਨਾਉਂਸਮੈਂਟ ਕਰਾਏ ਗਏ ਸਨ। ਅਟਾਰੀ ਦੇ ਇੱਕ ਕਿਸਾਨ ਗੁਰਦੇਵ ਸਿੰਘ ਦਾ ਕਹਿਣਾ ਹੈ ਕਿ ਅਸੀਂ ਉਮੀਦ ਕਰਦੇ ਹਾਂ ਕਿ ਇਸ ਵਾਰ ਸਾਨੂੰ ਪਿੰਡ ਛੱਡਣ ਨੂੰ ਨਹੀਂ ਕਿਹਾ ਜਾਏਗਾ, ਗੱਲ ਐਨੀ ਨਹੀਂ ਵਧੇਗੀ। ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜਦੋਂ ਵੀ ਤਣਾਅ ਵੱਧਦਾ ਹੈ ਤਾਂ ਪਹਿਲੀ ਗਾਜ ਪੰਜਾਬ ਤੇ ਹੀ ਗਿਰਦੀ ਹੈ। ਚਲੋ, ਇਕੱਲੇ ਪੰਜਾਬ ਦੇ ਉੱਤੇ ਹੀ ਗਾਜ ਨਹੀਂ ਗਿਰਦੀ, ਸਰਹੱਦ ਦੇ ਨਾਲ ਨਾਲ ਜੋ ਵੀ ਸੂਬੇ ਲੱਗਦੇ ਨੇ ਉਹਨਾਂ ਦੇ ਉੱਤੇ ਇਸ ਚੀਜ਼ ਦਾ ਖਤਰਾ ਹਮੇਸ਼ਾ ਬਣਿਆ ਰਹਿੰਦਾ ਹੈ ਕਿ ਜੇ ਗੋਲਾਬਾਰੀ ਹੋਈ, ਕੁਝ ਹੋਇਆ ਤਾਂ ਨੁਕਸਾਨ ਉਹਨਾਂ ਨੂੰ, ਉਹਨਾਂ ਦੇ ਘਰਾਂ ਨੂੰ ਹੋਏਗਾ ਹੀ ਹੋਏਗਾ। ਪੰਜਾਬ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਜੰਮੂ ਦੇ ਖੇਤਰ ਦੇ ਵਿੱਚ ਵੀ ਜਿਹੜੇ ਸਰਹੱਦ ਦੇ ਨਾਲ ਪਿੰਡ ਲੱਗਦੇ ਨੇ, ਉਹਨਾਂ ਪਿੰਡ ਵਾਲਿਆਂ ਨੂੰ ਕਹਿ ਦਿੱਤਾ ਗਿਆ ਹੈ ਕਿ ਆਪਣੀ ਕਣਕ ਜਿਹੜੀ ਹੈ ਛੇਤੀ ਛੇਤੀ ਵੱਢ ਲਵੋ ਤੇ ਨਾਲ ਹੀ ਜਿੰਨੇ 15,000 ਉੱਥੇ ਅੰਡਰਗਰਾਉਂਡ ਬੰਕਰ ਜੋ ਬਣਾਏ ਗਏ ਨੇ, ਉਹਨਾਂ ਦੀ ਸਾਫ਼ ਸਫਾਈ ਵੀ ਸ਼ੁਰੂ ਕਰ ਦਿੱਤੀ ਗਈ ਹੈ। 2018 ਤੋਂ 2024 ਤੱਕ ਇਹ ਜਿਹੜੇ ਅੰਡਰਗਰਾਉਂਡ ਬੰਕਰ ਨੇ, ਉਹ ਕੇਂਦਰ ਸਰਕਾਰ ਵੱਲੋਂ ਬਣਾਏ ਗਏ ਨੇ। 415 ਕਰੋੜ ਰੁਪਏ ਦੀ ਲਾਗਤ ਨਾਲ ਇਹਨਾਂ ਨੂੰ ਤਿਆਰ ਕੀਤਾ ਗਿਆ ਹੈ। ਸਾਂਬਾ ਦੇ ਰਾਮਗੜ੍ਹ ਇਲਾਕੇ ਦੇ ਕਿਸਾਨ ਸੰਦੀਪ ਸੈਣੀ ਦਾ ਕਹਿਣਾ ਹੈ ਕਿ ਭਾਵੇਂ 2021 ਤੋਂ ਬਾਅਦ ਕੋਈ ਗੋਲਾਬਾਰੀ ਨਹੀਂ ਹੋਈ ਹੈ, ਪਰ ਅਸੀਂ ਆਪਣੀ ਤਿਆਰੀ ਮੁਕੰਮਲ ਕਰ ਲਈ ਹੈ, ਕਿਉਂਕਿ ਪਹਿਲਾਂ ਵੀ ਜਦੋਂ ਕਦੇ ਕੋਈ ਇਹੋ ਜਿਹੀ ਘਟਨਾ ਹੁੰਦੀ ਹੈ, ਉਸ ਤੋਂ ਬਾਅਦ ਜਿਹੜੀ ਸੀਜ਼ ਫਾਇਰ ਹੈ ਉਹ ਕਿਸੇ ਵੀ ਵੇਲੇ ਟੁੱਟ ਸਕਦੀ ਹੈ, ਕਿਸੇ ਵੀ ਵੇਲੇ ਕੁਝ ਵੀ ਵੱਡਾ ਹੋ ਸਕਦਾ ਹੈ। ਕਠੂਆ ਤੋਂ ਲੈ ਕੇ ਕਾਹਨਾਚੱਕ ਤੱਕ ਜੰਮੂ ਵਿੱਚ 221 ਕਿਲੋਮੀਟਰ ਦਾ ਪਾਕਿਸਤਾਨ ਦੇ ਨਾਲ ਲੱਗਦਾ border ਹੈ।
ਜਿੱਥੇ ਪਹਿਲਾਂ ਵੀ ਕਈ ਵਾਰ ਸਰਹੱਦ ਪਾਰ ਤੋਂ ਗੋਲਾਬਾਰੀ ਜਿਹੜੀ ਹੈ ਉਹ ਅਕਸਰ ਹੁੰਦੀ ਰਹੀ ਹੈ। ਜਿੰਨੀ ਵਾਰ ਵੀ ਸੀਜ਼ਫਾਇਰ ਵਾਇਓਲੇਸ਼ਨ ਹੁੰਦਾ ਹੈ ਤਾਂ ਇਹਨਾਂ ਇਲਾਕਿਆਂ ਦੇ ਵਿੱਚ ਹੀ ਜ਼ਿਆਦਾ ਗੋਲੀਬਾਰੀ ਹੁੰਦੀ ਹੈ। 2017 ਦੇ ਵਿੱਚ ਵੀ ਜਿਹੜੀ ਗੋਲੀਬਾਰੀ ਹੋਈ ਸੀ, ਉਹਦੇ ਵਿੱਚ 30 ਲੋਕ ਜਿਹੜੇ ਸੀ ਉਹ ਇਹਨਾਂ ਸਰਹੱਦੀ ਖੇਤਰਾਂ ਦੇ ਮਾਰੇ ਗਏ ਸਨ ਤੇ 4500 ਲੋਕਾਂ ਨੂੰ ਆਪਣੇ ਘਰ ਛੱਡ ਕੇ ਨੌਸ਼ਹਿਰਾ ਦੇ ਇੱਕ ਮੇਕਸ਼ਿਫਟ ਕੈਂਪ ਦੇ ਵਿੱਚ ਰਹਿਣਾ ਪਿਆ ਸੀ। ਇਸ ਤੋਂ ਬਾਅਦ 2018 ਦੇ ਵਿੱਚ ਵੀ ਸੀਜ਼ਫਾਇਰ ਦਾ ਉਲੰਘਣ ਹੋਇਆ, ਗੋਲੀਬਾਰੀ ਹੋਈ ਅਤੇ 60 ਲੋਕਾਂ ਦੀ ਜਾਨ ਉਸ ਗੋਲਾਬਾਰੀ ਦੇ ਵਿੱਚ ਗਈ, ਜਿਸ ਦੇ ਵਿੱਚ ਆਮ ਲੋਕ, ਆਮ ਨਾਗਰਿਕ ਵੀ ਸਨ ਤੇ ਫੌਜ ਦੇ ਕੁਝ ਲੋਕ ਵੀ ਸਨ। ਉਸ ਤੋਂ ਬਾਅਦ ਬਾਲਾਕੋਟ ਦੀ ਏਅਰ ਸਟ੍ਰਾਈਕ ਜਦੋਂ ਕੀਤੀ ਗਈ ਸੀ ਭਾਰਤ ਵੱਲੋਂ, ਉਸ ਤੋਂ ਬਾਅਦ ਇਹ ਸੀਜ਼ਫਾਇਰ ਦੀਆਂ ਘਟਨਾਵਾਂ ਵੀ ਕਾਫੀ ਹੱਦ ਤੱਕ ਰੁਕ ਗਈਆਂ। ਅੱਤਵਾਦੀਆਂ ਦੇ ਜਿਹੜੇ ਹਮਲੇ ਸੀ, ਉਹਨਾਂ ਦੇ ਵਿੱਚ ਵੀ ਕਾਫੀ ਕਮੀ ਆਈ ਸੀ। ਇੱਥੋਂ ਤੱਕ ਇਹ ਕਿਹਾ ਜਾ ਰਿਹਾ ਸੀ ਕਿ ਕਸ਼ਮੀਰ ਦੇ ਹਾਲਾਤ ਹੁਣ ਕਾਫੀ ਬਿਹਤਰ ਹੋ ਗਏ ਨੇ, ਸਾਰਾ ਜਿਹੜਾ ਇਲਾਕਾ ਹੈ ਉਹ ਤਰੱਕੀ ਵੱਲ ਵਧ ਰਿਹਾ ਹੈ, ਖੁਸ਼ਹਾਲੀ ਵੱਲ ਵਧ ਰਿਹਾ ਹੈ, ਵੱਡੇ ਪੱਧਰ ਤੇ ਸੈਲਾਨੀ ਜਾਣ ਲੱਗੇ ਸੀ, ਹਾਲਾਤ ਨਾਰਮਲ ਹੁੰਦੇ ਦਿਖਾਈ ਦੇ ਰਹੇ ਸੀ। ਲੇਕਿਨ ਹੁਣ pehalgam ਦੇ ਵਿੱਚ ਜਿਹੜਾ ਹਮਲਾ ਹੋਇਆ ਹੈ, ਇਸ ਨੇ ਉਹੀ ਪੁਰਾਣੇ ਸਵਾਲ, ਉਹੀ ਪੁਰਾਣੇ ਕੰਸਰਨ ਜਿਹੜੇ ਨੇ, ਉਹ ਦੁਬਾਰਾ ਸਾਡੇ ਸਾਰਿਆਂ ਦੇ ਸਾਹਮਣੇ ਲਿਆ ਦਿੱਤੇ ਹਨ। ਹੁਣ ਕਿਹਾ ਕੀ ਜਾ ਰਿਹਾ ਹੈ? ਕੁਝ ਲੋਕ, ਜਿਵੇਂ ਪਹਿਲਾਂ ਵੀ ਆਪੋਜੀਸ਼ਨ ਦੇ ਵਿੱਚ ਜਿਹੜੀਆਂ ਪਾਰਟੀਆਂ ਸੀ, ਉਹਦੇ ਆਗੂਆਂ ਨੇ ਬਾਲਾਕੋਟ ਨੂੰ ਜਾਂ ਸਰਜੀਕਲ ਸਟ੍ਰਾਈਕਸ ਨੂੰ, ਉਹਨਾਂ ਤੇ ਸਵਾਲ ਖੜ੍ਹੇ ਕੀਤੇ ਸੀ। ਇਹ ਵੀ ਕਿਹਾ ਗਿਆ ਸੀ ਕਿ ਜੀ ਇਹ ਤਾਂ ਹੋਈਆਂ ਹੀ ਨਹੀਂ, ਇਹ ਤਾਂ ਸਿਰਫ ਵਿਖਾਵਾ ਕੀਤਾ ਜਾ ਰਿਹਾ, ਦਿਖਾਵਾ ਕੀਤਾ ਜਾ ਰਿਹਾ ਹੈ। ਕਈ ਤਰ੍ਹਾਂ ਦੇ ਪ੍ਰਸ਼ਨ ਉਠਾਏ ਸੀ। ਉਹਨਾਂ ਵੱਲੋਂ ਵੀ ਹੁਣ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਕਹਿ ਕੇ ਕਿ ਜਿਹੜੇ ਟੀਵੀ ਚੈਨਲ ਨੇ ਉਹ ਲੜਾਈ ਲਵਾ ਕੇ ਹਟਣਗੇ, ਸਾਰਾ ਕੁਝ ਜਿਹੜਾ ਪ੍ਰੋਪੇਗੈਂਡਾ ਹੈ ਉਹ ਚੈਨਲ ਕਰ ਰਹੇ ਨੇ, ਜ਼ਮੀਨੀ ਪੱਧਰ ਤੇ ਲੋਕਾਂ ਦੇ ਵਿੱਚ ਇਸ ਤਰੀਕੇ ਦਾ ਕੋਈ ਗੁੱਸਾ ਜਾਂ ਨਾਰਾਜ਼ਗੀ ਨਹੀਂ ਹੈ। ਲੇਕਿਨ ਇੱਥੇ ਦੋ ਗੱਲਾਂ ਦੇ ਵਿੱਚ ਉਹ ਗਲਤ ਸਾਬਤ ਹੋ ਰਹੇ ਨੇ। ਇੱਕ ਤਾਂ ਪਹਿਲੀ ਗੱਲ ਉਹ ਕਹਿੰਦੇ ਨੇ, ਜੇ ਉਹ ਕਹਿੰਦੇ ਨੇ ਕਿ ਮੀਡੀਆ ਵਿਕਾਊ ਹੈ, ਗੋਦੀ ਮੀਡੀਆ ਅਕਸਰ ਕਿਹਾ ਜਾਂਦਾ ਹੈ, ਇਹ ਕਿਹਾ ਜਾਂਦਾ ਹੈ ਕਿ ਉਹ ਸਰਕਾਰ ਦੀ ਤਰਫਦਾਰੀ ਕਰਦਾ ਹੈ, ਤਾਂ ਫਿਰ ਸਰਕਾਰ ਦੀ ਮਰਜ਼ੀ ਤੋਂ ਬਿਨਾਂ ਉਹ ਇਸ ਤਰੀਕੇ ਦੇ ਪ੍ਰੋਗਰਾਮ ਕਿਵੇਂ ਚਲਾ ਸਕਦਾ ਹੈ? ਜੇ ਸਰਕਾਰ ਨਹੀਂ ਚਾਹੁੰਦੀ, ਸਿਰਫ ਮੀਡੀਆ ਚਾਹੁੰਦਾ ਹੈ, ਇਸ ਤਰ੍ਹਾਂ ਨਹੀਂ ਹੋ ਸਕਦਾ। ਜੇ ਇਹ ਕਿਹਾ ਜਾਂਦਾ ਹੈ ਕਿ ਮੀਡੀਆ ਸਰਕਾਰ ਦੀ ਹੀ ਲਾਈਨ ਅੱਗੇ ਵਧਾਉਂਦਾ ਹੈ, ਤਾਂ ਫਿਰ ਇਹਦਾ ਮਤਲਬ ਸਰਕਾਰ ਦੀ ਮਨਸ਼ਾ ਵੀ ਇਹ ਹੈ ਕਿ ਕਿਸੇ ਨਾ ਕਿਸੇ ਤਰੀਕੇ ਦਾ ਕੋਈ ਵੱਡਾ ਕਦਮ ਚੱਕਿਆ ਜਾਵੇ, ਜਿਸ ਦੇ ਨਾਲ ਪਾਕਿਸਤਾਨ ਨੂੰ ਜਾਂ ਇਹ ਹਮਲਾ ਕਰਨ ਵਾਲੇ ਅੱਤਵਾਦੀਆਂ ਨੂੰ ਕੋਈ ਸਬਕ ਸਿਖਾਇਆ ਜਾ ਸਕੇ। ਮੀਡੀਆ ਆਪਣੇ ਆਪ ਕੁਝ ਨਹੀਂ ਕਰ ਰਿਹਾ।
ਦੂਸਰੀ ਗੱਲ ਜਿਹੜੀ ਹੈ ਉਹ ਇਹ ਹੈ ਕਿ ਜ਼ਮੀਨੀ ਪੱਧਰ ਤੇ ਲੋਕਾਂ ਦੇ ਵਿੱਚ ਰੋਹ ਹੈ, ਗੁੱਸਾ ਹੈ। ਤੁਸੀਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਦੇਖੋਗੇ, ਬਾਜ਼ਾਰਾਂ ਨੂੰ ਬੰਦ ਕੀਤਾ ਗਿਆ ਹੈ, ਲੋਕਾਂ ਵੱਲੋਂ ਮਾਰਚ ਕੱਢੇ ਗਏ ਨੇ, ਰੋਸ ਮਾਰਚ ਕੱਢੇ ਗਏ ਨੇ, ਕਈ ਜਗ੍ਹਾ ਕੈਂਡਲ ਮਾਰਚ ਵੀ ਕੱਢੇ ਗਏ ਨੇ। ਲੇਕਿਨ ਉਹਨਾਂ ਦੀਆਂ ਜਿਹੜੀਆਂ ਤਖਤੀਆਂ ਦੇ ਉੱਪਰ ਜੋ ਲਿਖਿਆ ਹੋਇਆ ਹੈ, ਉਸ ਨੂੰ ਪੜ੍ਹ ਕੇ ਸਾਫ਼ ਪਤਾ ਲੱਗਦਾ ਹੈ ਕਿ ਲੋਕ ਵੀ ਇਹ ਚਾਹੁੰਦੇ ਨੇ ਕਿ ਇਹ ਰੋਜ਼-ਰੋਜ਼ ਦਾ ਸਿਲਸਿਲਾ ਖਤਮ ਹੋਣਾ ਚਾਹੀਦਾ ਹੈ। ਇੱਕੋ ਵਾਰ ਕੋਈ ਨਾ ਕੋਈ ਨਿਰਣਾਇਕ ਕਦਮ ਇਸ ਤਰੀਕੇ ਦਾ ਚੱਕਣਾ ਚਾਹੀਦਾ ਹੈ ਜਿਹਦੇ ਨਾਲ ਇਹ ਮਸਲਾ ਆਉਣ ਵਾਲੇ ਸਮੇਂ ਦੇ ਵਾਸਤੇ ਚੰਗੀ ਤਰ੍ਹਾਂ ਮੁਕੰਮਲ ਤਰੀਕੇ ਨਾਲ ਹੱਲ ਹੋ ਜਾਏ। ਜਿਹੜੇ ਸਰਕਾਰੀ ਧਿਰ ਦੇ ਆਗੂ ਨੇ ਕਈ, ਉਹਨਾਂ ਵੱਲੋਂ ਇਸ ਤੋਂ ਪਹਿਲਾਂ ਵੀ ਇਹ ਬਿਆਨਬਾਜ਼ੀ ਕਈ ਵਾਰ ਕੀਤੀ ਗਈ ਹੈ ਕਿ ਅਸੀਂ ਪਾਕਿਸਤਾਨ ਆਕੂਪਾਈਡ ਕਸ਼ਮੀਰ ਜਿਹੜਾ ਹੈ, POK ਜਿਸ ਨੂੰ ਕਿਹਾ ਜਾਂਦਾ ਹੈ, ਉਹਨੂੰ ਵਾਪਸ ਲੈ ਕੇ ਰਹਾਂਗੇ, ਇਹ ਸਾਡਾ ਹੱਕ ਹੈ, ਅਸੀਂ ਇਹਨੂੰ ਵਾਪਸ ਲਵਾਂਗੇ। ਹੁਣ ਵੀ ਇਸ ਤਰ੍ਹਾਂ ਦੀਆਂ ਆਵਾਜ਼ਾਂ ਉੱਠ ਰਹੀਆਂ ਨੇ ਕਿ ਇਸ ਵਾਰ ਸਰਜੀਕਲ ਸਟ੍ਰਾਈਕ ਜਾਂ ਕੋਈ ਹਵਾਈ ਹਮਲਾ ਕਰਨ ਦੀ ਲੋੜ ਨਹੀਂ। ਸਮਾਂ ਆ ਗਿਆ ਹੈ ਕਿ ਤੁਸੀਂ ਪਾਕਿਸਤਾਨ ਦਾ ਉਹ ਹਿੱਸਾ, ਸੌਰੀ, ਕਸ਼ਮੀਰ ਦਾ ਉਹ ਹਿੱਸਾ ਜੋ ਪਾਕਿਸਤਾਨ ਦੇ ਕੋਲੇ ਹੈ, ਉਸ ਦੇ ਕਬਜ਼ੇ ਵਿੱਚ ਹੈ, ਉਸ ਨੂੰ ਛੁਡਾਓ ਤੇ ਉਸ ਨੂੰ ਭਾਰਤ ਦੇ ਨਾਲ ਮਿਲਾ ਕੇ ਇਸ ਸਮੱਸਿਆ ਦਾ ਜਿਹੜਾ ਹੱਲ ਹੈ ਉਹ ਹਮੇਸ਼ਾ ਦੇ ਲਈ ਕੱਢ ਲਓ, ਮਸਲਾ ਜੜ੍ਹ ਤੋਂ ਹੀ ਖਤਮ ਕਰ ਦਿਓ। ਜੋ ਪਾਕਿਸਤਾਨ ਵੱਲੋਂ ਵੀ ਜਵਾਬ ਆ ਰਹੇ ਨੇ, ਉਸ ਦੇ ਵਿੱਚ ਵੀ ਦੋ ਤਰੀਕੇ ਦੇ ਜਵਾਬ ਆ ਰਹੇ ਨੇ। ਇੱਕ ਤਾਂ ਜੋ ਉਹਨਾਂ ਦੀ ਫੌਜ ਦੀਆਂ ਗਤੀਵਿਧੀਆਂ ਹੋ ਰਹੀਆਂ ਨੇ, ਉਹ ਕੀ ਹੋ ਰਹੀਆਂ ਨੇ। ਦੂਸਰਾ, ਉਹਨਾਂ ਦੇ ਵੀ ਰਾਜਨੀਤਿਕ ਆਗੂ ਨੇ, ਉਹ ਬਿਆਨਬਾਜ਼ੀ ਕਰ ਰਹੇ ਨੇ, ਉਹ ਕਿਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਹੇ ਨੇ। ਕੱਲ੍ਹ ਬਿਲਾਵਲ ਭੁੱਟੋ ਵੱਲੋਂ ਬਿਆਨ ਦਿੱਤੇ ਗਏ ਸੀ ਕਿ ਜਾਂ ਤਾਂ ਇਹਨਾਂ ਦਰਿਆਵਾਂ ਦੇ ਵਿੱਚ ਪਾਣੀ ਵਗੇਗਾ ਤੇ ਜਾਂ ਇਹਨਾਂ ਲੋਕਾਂ ਦਾ ਖੂਨ, ਕਿਉਂਕਿ ਭਾਰਤ ਵੱਲੋਂ ਜਿਹੜੀ ਸਿੰਧੂ ਸਮਝੌਤਾ ਸੀ ਨਦੀ ਦਾ, ਉਹ ਖਤਮ ਕਰ ਦਿੱਤਾ ਗਿਆ, ਜਿਹਦੇ ਵਿੱਚ ਪਾਕਿਸਤਾਨ ਨੂੰ ਪਾਣੀ, ਦਰਿਆਵਾਂ ਦਾ ਪਾਣੀ ਜਾਂਦਾ ਹੈ। ਸੋ ਇਹ ਕਿਹਾ ਜਾ ਰਿਹਾ ਹੈ ਭਾਰਤ ਵੱਲੋਂ ਕਿ ਅਸੀਂ ਪਾਕਿਸਤਾਨ ਨੂੰ ਜਾਂਦਾ ਪਾਣੀ ਰੋਕ ਦੇਵਾਂਗੇ। ਹਾਲਾਂਕਿ ਉਹ ਫੌਰੀ ਤੌਰ ਤੇ ਸੰਭਵ ਨਹੀਂ ਹੈ, ਉਸ ਨੂੰ ਕਾਫੀ ਸਮਾਂ ਲੱਗ ਸਕਦਾ ਹੈ। ਲੇਕਿਨ ਇਸ ਦੇ ਜਵਾਬ ਦੇ ਵਿੱਚ ਪਾਕਿਸਤਾਨੀ ਆਗੂ ਇਸ ਤਰੀਕੇ ਦੇ ਬਿਆਨ ਦੇ ਰਹੇ ਨੇ ਕਿ ਜੇ ਸਾਡਾ ਪਾਣੀ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਜੰਗ ਹੋਣੀ ਲਾਜ਼ਮੀ ਹੈ, ਜੰਗ ਹੋ ਕੇ ਰਹੇਗੀ। ਅੱਜ ਉਹਨਾਂ ਦੇ ਰੇਲ ਮੰਤਰੀ ਤੇ ਉਹਨਾਂ ਦੇ ਗ੍ਰਹਿ ਮੰਤਰੀ, ਹੋਮ ਮਿਨਿਸਟਰ ਵੱਲੋਂ ਵੀ ਬਿਆਨ ਦਿੱਤੇ ਗਏ ਕਿ ਜਿਹੜੇ ਸਾਡੇ ਕੋਲ ਪਰਮਾਣੂ ਹਥਿਆਰ ਨੇ, ਉਹ ਅਸੀਂ ਦਿਖਾਉਣ ਲਈ ਨਹੀਂ ਰੱਖੇ, ਉਹ ਅਸੀਂ ਭਾਰਤ ਵਾਸਤੇ ਹੀ ਰੱਖੇ ਹੋਏ ਨੇ। ਜੋ ਸਾਡੇ ਕੋਲ ਹਥਿਆਰ ਨੇ, ਉਹ ਅਸੀਂ ਭਾਰਤ ਤੇ ਹੀ ਵਰਤਣੇ ਨੇ। ਇਹ ਗੱਲਾਂ ਨੂੰ ਉਹਨਾਂ ਨੇ ਸਾਫ਼ ਕਰ ਦਿੱਤਾ ਗਿਆ। ਹੁਣ ਇਹਨੂੰ ਇਹ ਵੀ ਕਿਹਾ ਜਾ ਰਿਹਾ ਹੈ ਕਿ ਗਿੱਦੜ ਭਭਕੀਆਂ ਦਿੱਤੀਆਂ ਜਾ ਰਹੀਆਂ ਨੇ, ਪਾਕਿਸਤਾਨ ਦੇ ਪੱਲੇ ਕੱਖ ਨਹੀਂ, ਉਹਨਾਂ ਦੇ ਜਿਹੜੇ ਆਰਥਿਕ ਹਾਲਾਤ ਨੇ ਉਹ ਬਹੁਤ ਕਮਜ਼ੋਰ ਨੇ, ਉਹਨਾਂ ਦੇ ਰਾਜਨੀਤਿਕ ਇਨਸਟੇਬਿਲਿਟੀ ਇੰਨੀ ਜ਼ਿਆਦਾ ਹੋਈ ਹੋਈ ਹੈ ਕਿ ਸ਼ਾਇਦ ਉਹ ਭਾਰਤ ਦਾ ਕੋਈ ਠੋਸ ਮੁਕਾਬਲਾ ਨਾ ਕਰ ਸਕਣ, ਇਹ ਵੀ ਬਾਰ-ਬਾਰ ਕਿਹਾ ਜਾ ਰਿਹਾ ਹੈ। ਲੇਕਿਨ ਜਿਹੜਾ ਜ਼ਮੀਨੀ ਪੱਧਰ ਤੇ ਪਾਕਿਸਤਾਨ ਦੀ ਫੌਜ ਦੀ ਵੱਡੇ ਪੱਧਰ ਤੇ ਮੂਵਮੈਂਟ ਹੋ ਰਹੀ ਹੈ, pakistan ਆਕੂਪਾਈਡ ਕਸ਼ਮੀਰ ਦੀ ਜਿਹੜੀ ਨੀਲਮ ਘਾਟੀ ਹੈ, ਉਸ ਦੀ ਹਾਈਵੇ ਦੇ ਉੱਤੇ ਕਾਫੀ ਵੱਡੀ ਪੱਧਰ ਤੇ ਪਾਕਿਸਤਾਨੀ ਫੌਜ ਦੀ ਮੂਵਮੈਂਟ ਦੇਖੀ ਗਈ ਹੈ। ਇਹ ਕਿਹਾ ਜਾ ਰਿਹਾ ਹੈ ਕਿ pok ਦੇ ਵਿੱਚ ਫੌਜਾਂ ਨੂੰ ਡਿਪਲੋਏ ਕੀਤਾ ਜਾ ਰਿਹਾ ਹੈ, ਉੱਥੇ ਫੌਜਾਂ ਭੇਜੀਆਂ ਜਾ ਰਹੀਆਂ ਨੇ। ਸ਼ਾਇਦ ਪਾਕਿਸਤਾਨ ਨੂੰ ਵੀ ਇਹ ਲੱਗਦਾ ਹੈ ਕਿ ਭਾਰਤ ਉੱਥੇ ਹਮਲਾ ਕਰਕੇ ਉਸ ਨੂੰ ਪਾਕਿਸਤਾਨ ਦੇ ਕਬਜ਼ੇ ਤੋਂ ਛੁਡਾਉਣ ਦੀ ਕੋਸ਼ਿਸ਼ ਕਰੇਗਾ। ਇਹਨਾਂ ਗੱਲਾਂ ਦੇ ਵਿੱਚ ਪਾਕਿਸਤਾਨ ਨੂੰ ਵੀ ਕੋਈ ਨਾ ਕੋਈ ਸੱਚਾਈ ਜ਼ਰੂਰ ਦਿਖਦੀ ਹੈ। ਅੱਜ ਭਾਰਤ ਦੇ ਪ੍ਰਧਾਨ ਮੰਤਰੀ ਵੱਲੋਂ ਵੀ ਆਪਣੀ ਮਨ ਕੀ ਬਾਤ ਦੇ ਵਿੱਚ ਇਹ ਕਿਹਾ ਗਿਆ ਕਿ ਅਸੀਂ ਦਹਿਸ਼ਤਗਰਦਾਂ ਨੂੰ ਹਰ ਹਾਲਤ ਦੇ ਵਿੱਚ ਸਜ਼ਾ ਦੇਵਾਂਗੇ ਤੇ ਪੀੜਤ ਪਰਿਵਾਰਾਂ ਨੂੰ ਹਰ ਹਾਲਤ ਦੇ ਵਿੱਚ ਇਨਸਾਫ ਦੇਵਾਂਗੇ। ਸੋ ਉਹਨਾਂ ਵੱਲੋਂ ਵੀ ਇਹ ਸਾਫ਼ ਕਰ ਦਿੱਤਾ ਗਿਆ ਹੈ ਕਿ ਕੋਈ ਨਾ ਕੋਈ ਕਾਰਵਾਈ ਜ਼ਰੂਰ ਕੀਤੀ ਜਾਵੇਗੀ, ਇਸ ਨੂੰ ਅਸੀਂ ਹਲਕੇ ਦੇ ਵਿੱਚ ਨਹੀਂ ਲਵਾਂਗੇ। ਕਾਰਵਾਈ ਕਿੱਡੀ ਵੱਡੀ ਹੁੰਦੀ ਹੈ, ਕਿਸ ਤਰੀਕੇ ਦੀ ਹੁੰਦੀ ਹੈ, ਸਵਾਲ ਹੁਣ ਉਹਨਾਂ ਦੇ ਉੱਪਰ ਹੀ ਉੱਠ ਰਹੇ ਨੇ ਕਿ ਉਹ ਕਿਸ ਤਰੀਕੇ ਦੀ ਕਾਰਵਾਈ ਹੋਵੇਗੀ। ਕੀ ਵਾਕਿਆ ਹੀ ਜਿਹੜਾ pok ਹੈ ਉਸ ਤੇ ਕੋਸ਼ਿਸ਼ ਕੀਤੀ ਜਾਏਗੀ ਕਿ ਉਸ ਨੂੰ ਭਾਰਤ ਨਾਲ ਰਲਾਇਆ ਜਾਵੇ, ਪਾਕਿਸਤਾਨ ਦੇ ਕਬਜ਼ੇ ਚੋਂ ਉਸ ਨੂੰ ਛੁਡਵਾਇਆ ਜਾਵੇ? ਜੇ ਇਸ ਤਰ੍ਹਾਂ ਹੁੰਦਾ ਹੈ ਕਿ ਕੀ ਫਿਰ ਪਾਕਿਸਤਾਨ ਪਰਮਾਣੂ ਬੰਬ ਵਰਤਣ ਦੀ ਕੋਸ਼ਿਸ਼ ਕਰੇਗਾ, ਜ਼ਰੂਰਤ ਕਰੇਗਾ, ਜਿਸ ਤਰ੍ਹਾਂ ਦੀਆਂ ਉਹ ਧਮਕੀਆਂ ਦੇ ਰਿਹਾ ਹੈ? ਕਿਉਂਕਿ ਕਹਿਣਾ ਬੜਾ ਸੌਖਾ ਹੈ, ਪਰਮਾਣੂ ਬੰਬ ਦੀ ਵਰਤੋਂ ਕਰਨਾ ਜਿਹੜਾ ਹੈ ਉਸ ਦੇ ਸਿੱਟੇ ਬਹੁਤ ਮਾੜੇ ਨਿਕਲਦੇ ਨੇ। ਭਾਵੇਂ ਰਸ਼ੀਆ ਤੇ ਯੂਕਰੇਨ ਦੀ ਜਿਹੜੀ ਲੜਾਈ ਹੋ ਰਹੀ ਹੈ, ਉਹਦੇ ਵਿੱਚ ਵੀ ਰਸ਼ੀਆ ਵੱਲੋਂ ਕਈ ਵਾਰ ਇਹ ਕਿਹਾ ਜਾਂਦਾ ਹੈ ਕਿ ਜੇ ਬਾਕੀ ਦੇਸ਼ ਯੂਕਰੇਨ ਦੀ ਮਦਦ ਕਰਦੇ ਨੇ ਤਾਂ ਅਸੀਂ ਨਿਊਕਲੀਅਰ ਵੈਪਨ ਦਾ ਇਸਤੇਮਾਲ ਕਰਾਂਗੇ ਜਾਂ ਕਰ ਸਕਦੇ ਹਾਂ, ਪਰ ਹਜੇ ਤੱਕ ਅਜਿਹਾ ਕਰਨ ਦੀ ਉਹਨਾਂ ਵੱਲੋਂ ਸੋਚੀ ਨਹੀਂ ਗਈ ਹੈ। ਸੋ ਇਹ ਕਹਿਣਾ ਜ਼ਰੂਰ ਕਾਫੀ ਹੁੰਦਾ ਹੈ ਕਿ ਹਾਂ, ਸਾਡੇ ਕੋਲ ਹਥਿਆਰ ਨੇ, ਲੇਕਿਨ ਸਭ ਨੂੰ ਇਹ ਪਤਾ ਹੈ ਕਿ ਫਿਰ ਪਰਮਾਣੂ ਬੰਬ ਭਾਰਤ ਦੇ ਕੋਲ ਵੀ ਹਨ। ਜੇ ਪਾਕਿਸਤਾਨ ਵੱਲੋਂ ਇਸ ਤਰ੍ਹਾਂ ਦੀ ਕੋਈ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹਦੇ ਸਿੱਟੇ ਬਹੁਤ ਮਾੜੇ ਨਿਕਲਣਗੇ। ਇਸ ਦਾ ਅੰਦਾਜ਼ਾ ਵੀ ਸਾਰਿਆਂ ਨੂੰ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਏਗਾ, ਇਹ ਤਾਂ ਯਕੀਨ ਨਾਲ ਕੋਈ ਵੀ ਨਹੀਂ ਕਹਿ ਸਕਦਾ, ਲੇਕਿਨ ਇਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਭਾਰਤ ਦਾ ਰਿਸਪਾਂਸ ਜਿਹੜਾ ਹੈ ਉਹ ਪਹਿਲੇ ਰਿਸਪਾਂਸਾਂ ਨਾਲੋਂ ਜ਼ਿਆਦਾ ਵੱਡਾ ਹੋਣ ਦੀ ਸੰਭਾਵਨਾ ਕਾਫੀ ਜ਼ਿਆਦਾ ਹੈ, ਕਿਉਂਕਿ ਜੋ ਪਹਿਲਾਂ ਇਹਨਾਂ ਵੱਲੋਂ ਕਦਮ ਉਠਾਏ ਗਏ ਨੇ ਉਹਨਾਂ ਨਾਲ ਅੱਤਵਾਦ ਦਾ ਕੋਈ ਸਥਾਈ ਹੱਲ ਨਹੀਂ ਨਿਕਲਿਆ ਹੈ। ਉਸ ਤੋਂ ਬਾਅਦ ਫਿਰ ਦੁਬਾਰਾ ਜੇ ਕੋਈ ਵਾਰਦਾਤ ਹੋਈ ਹੈ ਤਾਂ ਉਸ ਤੋਂ ਵੱਡਾ ਕੋਈ ਡੈਟਰੈਂਟ ਜਿਹੜਾ ਹੈ, ਕੋਈ ਇਸ ਤਰ੍ਹਾਂ ਦਾ ਚੀਜ਼ ਭਾਰਤ ਨੂੰ ਕਰਨੀ ਪਏਗੀ ਜਿਹਦੇ ਨਾਲ ਉਹ ਦੁਬਾਰਾ ਅੱਤਵਾਦੀ ਕੋਈ ਵੀ ਕਾਰਵਾਈ ਕਰਨ ਤੋਂ ਪਹਿਲਾਂ 10 ਵਾਰ ਜ਼ਰੂਰ ਸੋਚਣ ਕਿ ਇਸ ਦੇ ਸਿੱਟੇ ਕੀ ਨਿਕਲਣਗੇ। ਜਿਵੇਂ ਕਿ ਕਸ਼ਮੀਰ ਦੇ ਵਿੱਚ ਤਾਂ 9 ਅੱਤਵਾਦੀਆਂ ਦੇ ਘਰਾਂ ਨੂੰ ਤੋੜ ਦਿੱਤਾ ਗਿਆ ਹੈ, ਚਾਹੇ ਉਹ ਵਿਸਫੋਟ ਨਾਲ ਉਡਾਇਆ ਹੈ, ਚਾਹੇ ਉਹ ਬੁਲਡੋਜ਼ਰ ਨਾਲ, ਚਾਹੇ ਅੱਗ ਲਗਾ ਦਿੱਤੀ ਹੈ, ਲੇਕਿਨ 9 ਕਸ਼ਮੀਰੀ ਮਿਲੀਟੈਂਟਸ ਦੇ ਘਰਾਂ ਨੂੰ ਤੋੜ ਦਿੱਤਾ ਗਿਆ ਹੈ। ਉੱਥੇ ਲੋਕਲ ਮਿਲੀਟੈਂਟਸ ਤੇ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ, ਉਹ ਇੱਕ ਅਲੱਗ ਚੀਜ਼ ਹੈ। ਡੋਰ ਟੂ ਡੋਰ ਤਲਾਸ਼ੀ ਲਈ ਜਾ ਰਹੀ ਹੈ, ਕੌਂਬਿੰਗ ਹੋ ਰਹੀ ਹੈ, ਲੇਕਿਨ ਪਾਕਿਸਤਾਨ ਦੇ ਨਾਲ ਜਿਹੜਾ ਮਸਲਾ ਹੈ, ਉਸ ਨੂੰ ਕਿੰਨੀ ਜਲਦੀ ਨਜਿੱਠਿਆ ਜਾਏਗਾ, ਉਹਦੇ ਲਈ ਭਾਰਤ ਦੀ ਤਿਆਰੀ ਕਿਸ ਤਰੀਕੇ ਦੀ ਹੈ, ਕੀ ਤਿਆਰੀ ਮੁਕੰਮਲ ਹੋ ਚੁੱਕੀ ਹੈ ਜਾਂ ਹਜੇ ਤਿਆਰੀ ਨੂੰ ਹੋਰ ਸਮਾਂ ਚਾਹੀਦਾ ਹੈ, ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਹੀ ਉਹ ਜਵਾਬ ਜਿਹੜਾ ਹੈ ਉਹ ਨਿਰਭਰ ਕਰੇਗਾ। ਲੇਕਿਨ ਇੰਨਾ ਯਕੀਨੀ ਜ਼ਰੂਰ ਹੈ ਕਿ ਜਵਾਬ ਆਏਗਾ, ਜਵਾਬ ਤਕੜਾ ਹੋਏਗਾ, ਪਹਿਲਾਂ ਨਾਲੋਂ ਵੱਡਾ ਜਵਾਬ ਹੋਏਗਾ ਤੇ ਹੋ ਸਕਦਾ ਹੈ ਕਿ ਜਿਹੜਾ POK ਹੈ ਉਸ ਦੇ ਉੱਪਰ ਵੀ ਕਿਸੇ ਨਾ ਕਿਸੇ ਤਰੀਕੇ ਦੀ ਕਾਰਵਾਈ ਜ਼ਰੂਰ ਕੀਤੀ ਜਾਵੇ, ਕਿਉਂਕਿ ਜੇ ਤੁਹਾਨੂੰ ਯਾਦ ਹੋਵੇ, ਰਸ਼ੀਆ ਯੂਕਰੇਨ ਦੀ ਲੜਾਈ ਦੇ ਵਿੱਚ ਵੀ ਭਾਰਤ ਨੇ ਕਿਸੇ ਇੱਕ ਦਾ ਸਾਥ ਨਹੀਂ ਲਿਆ ਸੀ। ਇਜ਼ਰਾਈਲ ਗਾਜ਼ਾ ਦੀ ਲੜਾਈ ਦੇ ਵਿੱਚ ਵੀ ਕੋਈ ਇੱਕ ਧਿਰ ਦਾ ਸਾਥ ਉਹਨਾਂ ਵੱਲੋਂ ਨਹੀਂ ਦਿੱਤਾ ਗਿਆ ਸੀ। ਸ਼ਾਇਦ ਉਸ ਤੋਂ ਵੀ ਇਹ ਲੱਗਦਾ ਹੈ ਕਿ ਉਹ ਇਸ ਚੀਜ਼ ਦੀ ਤਿਆਰੀ ਕਰ ਰਹੇ ਸੀ ਕਿ ਜਦੋਂ ਅਸੀਂ ਹਮਲਾ ਕਰਾਂਗੇ ਤਾਂ ਸਾਡੇ ਵੀ ਵਿਰੋਧ ਦੇ ਵਿੱਚ ਅੰਤਰਰਾਸ਼ਟਰੀ ਜਿਹੜੀਆਂ ਤਾਕਤਾਂ ਨੇ ਉਹ ਨਾ ਖੜਨ, ਉਹ ਸਗੋਂ ਸਾਡਾ ਸਾਥ ਦੇਣ। ਜੇ ਸਾਥ ਨਹੀਂ ਵੀ ਦਿੰਦੀਆਂ ਤਾਂ ਨਿਊਟਰਲ ਰਹਿਣ, ਕਿਸੇ ਹੋਰ ਧਿਰ ਦਾ ਜਾਂ ਪਾਕਿਸਤਾਨ ਦਾ ਸਾਥ ਤਾਂ ਬਿਲਕੁਲ ਹੀ ਨਾ ਦੇਣ। ਉਸ ਤਰ੍ਹਾਂ ਦਾ ਗਰਾਊਂਡ ਵਰਕ ਜਿਹੜਾ ਹੈ ਉਹ ਭਾਰਤ ਸਰਕਾਰ ਵੱਲੋਂ ਆਲਰੇਡੀ ਕਰ ਲਿਆ ਗਿਆ ਹੈ। ਸੋ ਉਮੀਦ ਕਰਦੇ ਹਾਂ ਜਲਦੀ ਹੀ ਕੁਛ ਨਾ ਕੁਛ ਦੇਖਣ ਨੂੰ ਜ਼ਰੂਰ ਮਿਲੇਗਾ, ਪਰ ਨਾਲ ਦੀ ਨਾਲ ਇਹ ਵੀ ਉਮੀਦ ਕਰਦੇ ਹਾਂ ਕਿ ਭਾਰਤ ਦੇ ਲੋਕਾਂ ਦਾ, ਭਾਰਤ ਦੇ ਜਿਹੜੇ ਬਸ਼ਿੰਦੇ ਨੇ ਉਹਨਾਂ ਦਾ ਨੁਕਸਾਨ ਇਸ ਜੰਗ ਦੇ ਵਿੱਚ ਜਿੰਨਾ ਘੱਟ ਤੋਂ ਘੱਟ ਹੋ ਸਕਦਾ ਹੈ ਓਨਾ ਹੋਵੇ। ਵਾਹਿਗੁਰੂ ਮਿਹਰ ਭਰਿਆ ਹੱਥ ਰੱਖਣ। ਜਿੰਨੇ ਲੋਕ ਪਹਿਲਾਂ ਅਸੀਂ ਗਵਾ ਚੁੱਕੇ ਹਾਂ ਜਾਂ ਜਿਨ੍ਹਾਂ ਦੇ ਘਰ ਜਿਹੜੇ ਤਬਾਹ ਹੋ ਚੁੱਕੇ ਨੇ, ਦੁਬਾਰਾ ਉਹਨਾਂ ਨੂੰ ਉਹਨਾਂ ਹਾਲਾਤਾਂ ਚੋਂ ਨਾ ਗੁਜ਼ਰਨਾ ਪਵੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।